ਪਿਛਲੀ ਦਿਨੀਂ 3 ਨਵੰਬਰ ਰਾਤ ਪੁਲਿਸ ਜ਼ਿਲ੍ਹਾ Khanna ਦੇ ਸਮਰਾਲਾ ਨੇੜੇ ਪਿੰਡ ਮਾਨਕੀ ਵਿਖੇ ਦੋ ਮੋਟਰਸਾਈਕਲਾਂ ਤੇ ਸਵਾਰ ਚਾਰ ਹਮਲਾਵਰਾਂ ਵੱਲੋਂ ਪਿੰਡ ਮਾਨਕੀ ਦੀ ਮੈਡੀਕਲ ਦੁਕਾਨ ਦੇ ਬਾਹਰ ਖੜ੍ਹੇ ਤਿੰਨ ਨੌਜਵਾਨਾਂ ਤੇ ਗੋਲੀਆਂ ਮਾਰ ਕੇ ਹਮਲਾਵਰ ਭੱਜ ਗਏ ਸਨ, ਜਿਸ ਤੋਂ ਬਾਅਦ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ। ਇਸ ਤੋਂ ਬਾਅਦ ਪੁਲਿਸ ਜ਼ਿਲ੍ਹਾ Khanna ਦੀ ਐਸਐਸਪੀ ਡਾਕਟਰ ਜੋਤੀ ਯਾਦਵ ਦੀ ਰਹਿਨੁਮਾਈ ਹੇਠ ਅਲੱਗ-ਅਲੱਗ ਟੀਮਾਂ ਦਾ ਗਠਨ ਕਰ ਚਾਰ ਮੁਲਜ਼ਮਾਂ ਨੂੰ ਤਰਨ ਤਾਰਨ ਤੋਂ ਗ੍ਰਿਫਤਾਰ ਕੀਤਾ ਗਿਆ। ਕੱਲ੍ਹ ਸ਼ਾਮ ਜਦੋਂ ਮੁਲਜ਼ਮਾਂ ਨੂੰ ਹਥਿਆਰ ਬਰਾਮਦਗੀ ਲਈ ਨੀਲੋਂ ਪੁਲ ਨਜ਼ਦੀਕ
ਤੋਂ ਉਹਨੇ ਛਾਲ ਮਾਰਤੀ ਭੱਜਣ ਦੇ ਲਈ, ਤੋਂ ਜਦੋਂ ਉਹਨੇ ਇੰਨੀ ਉੱਪਰ ਤੋਂ ਛਾਲ ਮਾਰੀ ਤੇ ਉਹਦਾ ਵੀ ਇੱਕ ਗੋਡੇ 'ਚ I think ਥੋੜੀ ਇੰਜਰੀ ਹੈਗੀ ਤੇ ਦੋਨੋਂ ਹੀ ਪੈਰਾਂ ਦੀ ਜੋ ਐਂਕਲਸ ਹੈ ਉੱਥੇ ਵੀ ਇੰਜਰੀ ਦੱਸਦਾ ਹੈਗਾ ਤੇ ਦੋਨੋਂ ਕੇ ਦੋਨੋਂ ਅਕਿਊਜ਼ ਨੂੰ ਮੌਕੇ ਤੇ ਹੀ ਫੜ ਲਿਆ ਗਿਆ ਸੀਗਾ ਵਾਪਸ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪਿਛਲੀ ਦਿਨੀਂ 3 ਨਵੰਬਰ ਰਾਤ ਪੁਲਿਸ ਜ਼ਿਲ੍ਹਾ Khanna ਦੇ ਸਮਰਾਲਾ ਨੇੜੇ ਪਿੰਡ ਮਾਨਕੀ ਵਿਖੇ ਦੋ ਮੋਟਰਸਾਈਕਲਾਂ ਤੇ ਸਵਾਰ ਚਾਰ ਹਮਲਾਵਰਾਂ ਵੱਲੋਂ ਪਿੰਡ ਮਾਨਕੀ ਦੀ ਮੈਡੀਕਲ ਦੁਕਾਨ ਦੇ ਬਾਹਰ ਖੜ੍ਹੇ ਤਿੰਨ ਨੌਜਵਾਨਾਂ ਤੇ ਗੋਲੀਆਂ ਮਾਰ ਕੇ ਹਮਲਾਵਰ ਭੱਜ ਗਏ ਸਨ, ਜਿਸ ਤੋਂ ਬਾਅਦ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ। ਇਸ ਤੋਂ ਬਾਅਦ ਪੁਲਿਸ ਜ਼ਿਲ੍ਹਾ Khanna ਦੀ ਐਸਐਸਪੀ ਡਾਕਟਰ ਜੋਤੀ ਯਾਦਵ ਦੀ ਰਹਿਨੁਮਾਈ ਹੇਠ ਅਲੱਗ-ਅਲੱਗ ਟੀਮਾਂ ਦਾ ਗਠਨ ਕਰ ਚਾਰ ਮੁਲਜ਼ਮਾਂ ਨੂੰ ਤਰਨ ਤਾਰਨ ਤੋਂ ਗ੍ਰਿਫਤਾਰ ਕੀਤਾ ਗਿਆ। ਕੱਲ੍ਹ ਸ਼ਾਮ ਜਦੋਂ ਮੁਲਜ਼ਮਾਂ ਨੂੰ ਹਥਿਆਰ ਬਰਾਮਦਗੀ ਲਈ ਨੀਲੋਂ ਪੁਲ ਨਜ਼ਦੀਕ ਕੱਬੇ ਟੋਲ ਪਲਾਜ਼ਾ ਦੀ ਬਿਲਡਿੰਗ ਵਿੱਚ ਲਿਆਂਦਾ ਗਿਆ ਤਾਂ ਇਹਨਾਂ ਵੱਲੋਂ ਪੁਲਿਸ ਤੇ ਹਮਲਾ ਕਰ ਦਿੱਤਾ ਗਿਆ ਅਤੇ ਭੱਜਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਬਾਅਦ ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਇਨਕਾਊਂਟਰ ਕੀਤਾ ਗਿਆ। ਇਸ ਇਨਕਾਊਂਟਰ ਵਿੱਚ ਸੀਆਈ ਸਟਾਫ ਦੇ ਇੰਚਾਰਜ ਵੀ ਜ਼ਖਮੀ ਹੋ ਗਏ।
3 ਨਵੰਬਰ ਨੂੰ ਰਾਤ ਇੱਕ ਮਾਨਕੀ ਪਿੰਡ ਵਿਖੇ ਫਾਇਰਿੰਗ ਹੋਈ ਸੀਗੀ, ਜਿੱਥੇ ਇੱਕ ਧਰਮਵੀਰ ਏਲੀਅਸ ਧਰਮਾ ਤੇ ਉਹਦਾ ਇੱਕ ਸਾਥੀ ਗੁਰਵਿੰਦਰ ਤੇ ਉਹਨਾਂ ਦੇ ਨਾਲ ਇੱਕ ਹੋਰ ਸਾਥੀ ਲਵਪ੍ਰੀਤ ਆ, ਤਿੰਨ ਮੁੰਡੇ ਖੜੇ ਸੀਗੇ। ਇਹਨਾਂ ਦੇ ਉੱਪਰ ਦੋ ਬਾਈਕ ਦੇ ਉੱਪਰ ਚਾਰ ਬਾਈਕ ਸਵਾਰ ਆਏ, ਜਿਨ੍ਹਾਂ ਨੇ ਫਾਇਰਿੰਗ ਕੀਤੀ। ਇਸ ਫਾਇਰਿੰਗ ਦੇ ਵਿੱਚ ਧਰਮਾ ਜੋ ਪਰਸਨ ਹੈ ਉਹਨੂੰ ਬ੍ਰਸ਼ ਆਫ ਕਰਕੇ ਬੁਲੇਟ ਨਿਕਲ ਗਈ ਥੀ, ਬਟ ਉਹਦੇ ਪਿੱਛੇ ਖੜੇ ਗੁਰਵਿੰਦਰ ਨੂੰ ਗੋਲੀ ਉਹਦੀ ਬੱਖੀ 'ਚ ਲੱਗੀ, ਜਿਹਦੇ ਕਰਕੇ ਉਹਦੀ ਫਿਰ ਹਸਪੀਟਲ ਜਾ ਕੇ ਡੈਥ ਹੋ ਗਈ ਸੀਗੀ। ਤੇ ਪੁਲਿਸ ਨੇ ਇਮੀਡੀਏਟਲੀ ਮਰਡਰ ਦੀ ਐਫਆਈਆਰ ਦਰਜ ਕੀਤੀ ਤੇ ਅੱਗੇ ਤਫਤੀਸ਼ ਕੀਤੀ ਤੇ ਇਹਨਾਂ ਦੇ 12-13 ਸਾਥੀਆਂ ਨੂੰ, ਜੋ ਫਰੈਂਡਸ ਐਂਡ ਐਸੋਸੀਏਟ ਸੀਗੇ, ਉਹਨਾਂ ਨੂੰ ਪੁਲਿਸ ਨੇ ਫੜ ਲਿਆ ਸੀਗਾ। ਤੇ ਕੱਲ ਅਰਲੀ ਮਾਰਨਿੰਗ ਚਾਰ ਜੋ ਮੇਨ ਅਕਿਊਜ਼ ਸੀਗੇ ਫਾਇਰਿੰਗ ਦੇ, ਜੋ ਸ਼ੂਟਰ ਸੀਗੇ, ਉਹਨਾਂ ਨੂੰ ਤਰਨ ਤਾਰਨ ਤੋਂ Khanna ਪੁਲਿਸ ਨੇ ਐਸਪੀਡੀ ਦੀ ਓਵਰਆਲ ਸੁਪਰਵਿਜ਼ਨ ਦੇ ਅੰਡਰ ਸੀਆਈਏ ਦੀ ਟੀਮਸ ਪੂਰੀ, ਜਿਨ੍ਹਾਂ ਦੇ ਨਾਲ ਡੀਐਸਪੀ ਡੀ ਤੇ ਡੀਐਸਪੀ ਸਮਰਾਲਾ ਵੀ ਸੀਗੇ, ਇਹਨਾਂ ਨੇ ਜਾ ਕੇ ਚਾਰੋਂ ਕੇ ਚਾਰੋਂ ਅਕਿਊਜ਼ਡ, ਜਿਨ੍ਹਾਂ ਦੇ ਵਿੱਚੋਂ ਮੇਨ ਜੋ ਹੈ ਉਹ ਹਰਕਰਨ ਏਲੀਅਸ ਕਰਨ ਮਾਦਪੁਰ ਤੇ ਗੁਰਤੇਜ ਤੇਜੀ ਏਲੀਅਸ ਤੇਜੀ ਚੱਕ, ਆ ਦੋਨੋਂ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਇਹਨਾਂ ਦੇ ਨਾਲ ਇਹਨਾਂ ਦੇ ਹੋਰ ਸਾਥੀ ਰਾਜਵੀਰ, ਰੈਜ਼ੀਡੈਂਟ ਆਫ ਮਾਧਪੁਰ ਹੈਗਾ, ਤੇ ਇੱਕ ਜੱਸਾ ਹੈਗਾ, ਉਹ ਚੱਕਸਰਾਏ ਦਾ ਹੈਗਾ। ਇਹ ਚਾਰੋਂ ਕੇ ਚਾਰੋਂ ਨੂੰ ਫੜ ਲਿਆ ਸੀਗਾ ਤੇ ਇਹਨਾਂ ਦੀ ਜਦੋਂ ਤਫਤੀਸ਼ ਕੀਤੀ, ਜਦੋਂ ਇੰਟਰੋਗੇਸ਼ਨ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਜੋ ਧਰਮਵੀਰ ਤੇ ਉਹਦੇ ਸਾਥੀਆਂ ਨੇ ਕਰਨ ਮਾਧਪੁਰ, ਜੋ ਛੋਟਾ ਗੈਂਗਸਟਰ ਹੈਗਾ, ਉਹਦੇ ਫਾਦਰ ਦੇ ਨਾਲ ਇਹਨਾਂ ਨੇ ਲੜਾਈ ਝਗੜਾ ਕਰਕੇ ਉਹਨੂੰ ਕੁੱਟਿਆ ਸੀਗਾ ਤੇ ਆ ਇਹਨਾਂ ਦੀ ਵਜ੍ਹਾ ਰੰਜਿਸ਼ ਸੀਗੀ ਇਸ ਫਾਇਰਿੰਗ ਦੇ ਲਈ ਤੇ ਇਹਨਾਂ ਨੇ ਉਸ ਦਾ ਬਦਲਾ ਲੈਣ ਦੇ ਲਈ ਆ ਫਾਇਰਿੰਗ ਕੀਤੀ ਸੀਗੀ। ਤੇ ਇਹਨਾਂ ਨੇ ਅੱਗੇ ਫਿਰ ਦੱਸਿਆ ਸਾਨੂੰ ਕਿ ਜੋ ਦੌਰਾਨੇ ਇਹਨਾਂ ਨੇ ਜੋ ਵਾਰਦਾਤ ਵੇਲੇ ਜੋ ਅਸਲਾ ਵਰਤਾ, ਉਹਨੂੰ ਇੱਥੇ ਆ ਜੋ ਬਿਲਡਿੰਗ ਹੈਗੀ, ਇੱਕ ਡੀਫੰਕਟ ਟੋਲ ਪਲਾਜ਼ਾ ਹੈਗਾ ਕੁੱਬਾ ਪਿੰਡ ਦੇ ਨੇੜੇ, ਇੱਥੇ ਇਹਨਾਂ ਨੇ ਇਸ ਬਿਲਡਿੰਗ ਦੇ ਵਿੱਚ, ਕਿਉਂਕਿ ਆ ਵੀਰਾਨ ਬਿਲਡਿੰਗ ਹੈਗੀ, ਇੱਥੇ ਲੁਕੋ ਕੇ ਚਲੇ ਗਏ ਸੀਗੇ। ਤੇ ਇਹਨਾਂ ਨੇ ਵੈਪਨ ਬਾਰੇ ਦੱਸਿਆ ਤੇ ਇਹਨਾਂ ਨੇ ਐਗਜ਼ੈਕਟ ਲੋਕੇਸ਼ਨ, ਕਿਉਂਕਿ ਪੁਲਿਸ ਨੂੰ ਕਨਫਰਮ ਕਰਨੀ ਸੀਗੀ, ਪੁਲਿਸ ਇਹਨਾਂ ਨੂੰ ਨਾਲ ਲੈ ਕੇ ਆਈ ਸੀਗੀ। ਜਦੋਂ ਪੁਲਿਸ ਇੱਥੇ ਪਹੁੰਚੀ ਤੇ ਜਿੱਥੇ ਇਹਨਾਂ ਨੇ ਵੈਪਨ ਲੁਕੋਇਆ ਸੀਗਾ ਤੇ ਜਿਵੇਂ ਹੀ ਵੈਪਨ ਦੇ ਕੋਲ ਪਹੁੰਚੇ ਤੇ ਹਰਕਰਨ ਉਰਫ ਕਰਨ ਨੇ ਵੈਪਨ ਕੱਢਿਆ ਆਪਣਾ, ਜੋ 32 ਬੋਰ ਪਿਸਟਲ ਹੈਗੀ, ਤੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ। ਤੇ ਕਿਉਂਕਿ ਉਹ ਛੋਟੀ ਜਗ੍ਹਾ ਸੀਗੀ, ਇਮੀਡੀਏਟਲੀ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਤੇ ਉਹਨੂੰ, ਤਾਂ ਕਿ ਉਹ ਪੁਲਿਸ ਕਸਟਡੀ ਤੋਂ ਭੱਜ ਨਾ ਜਾਏ, ਤੇ ਉਹਦੇ ਉੱਪਰ ਫਾਇਰਿੰਗ ਕਰਕੇ ਉਹਨੂੰ ਕਾਬੂ 'ਚ ਕੀਤਾ। ਤੇ ਇਸ ਪੂਰੇ ਪ੍ਰਕਰਨ ਦੇ ਵਿੱਚ ਪੁਲਿਸ ਦੇ ਜੋ ਸੀਆਈ ਇੰਚਾਰਜ ਹੈ, ਉਹਨਾਂ ਨੂੰ ਵੀ ਉਹਨਾਂ ਦੀ ਪੱਟ ਦੇ ਵਿੱਚ ਗੋਲੀ ਵੱਜੀ ਤੇ ਜੋ ਅਕਿਊਜ਼ਡ ਹੈਗਾ, ਇਹਨੂੰ ਕਾਬੂ ਕਰਨ ਦੇ ਲਈ ਇਹਦੇ ਜੋ ਘੁਟਨਾ ਹੈਗਾ, ਉਹਦੇ ਉੱਪਰ ਵੀ ਗੋਲੀ ਵੱਜੀ ਤੇ ਇਹਨੂੰ ਕਾਬੂ ਕਰ ਲਿਆ ਗਿਆ। ਜੋ ਇਹਦਾ ਦੂਜਾ ਸਾਥੀ ਗੁਰਤੇਜ ਤੇਜੀ ਸੀਗਾ, ਕਿਉਂਕਿ ਆ ਜੋ ਵੈਪਨ ਨੂੰ ਲੁਕਾਉਣ ਦੀ ਜਗ੍ਹਾ ਫਰਸਟ ਫਲੋਰ ਤੇ ਸੀਗੀ ਤੇ ਉੱਥੇ ਵੱਡੀ ਵੱਡੀ ਖਿੜਕੀਆਂ ਹੈ, ਖੁੱਲੀ ਜਗ੍ਹਾ ਹੈ, ਉੱਥੋਂ ਉਹਨੇ ਛਾਲ ਮਾਰਤੀ ਭੱਜਣ ਦੇ ਲਈ। ਤੋਂ ਜਦੋਂ ਉਹਨੇ ਇੰਨੀ ਉੱਪਰ ਤੋਂ ਛਾਲ ਮਾਰੀ ਤੇ ਉਹਦਾ ਵੀ ਇੱਕ ਗੋਡੇ 'ਚ I think ਥੋੜੀ ਇੰਜਰੀ ਹੈਗੀ ਤੇ ਦੋਨੋਂ ਹੀ ਪੈਰਾਂ ਦੀ ਜੋ ਐਂਕਲਸ ਹੈ, ਉੱਥੇ ਵੀ ਇੰਜਰੀ ਦੱਸਦਾ ਹੈਗਾ। ਤੇ ਦੋਨੋਂ ਕੇ ਦੋਨੋਂ ਅਕਿਊਜ਼ ਨੂੰ ਮੌਕੇ ਤੇ ਹੀ ਫੜ ਲਿਆ ਗਿਆ ਸੀਗਾ ਵਾਪਸ ਤੇ ਇਹਨਾਂ ਨੂੰ ਇਲਾਜ ਦੇ ਲਈ ਸਿਵਲ ਹਸਪੀਟਲ ਸਮਰਾਲਾ ਲੈ ਕੇ ਜਾਇਆ ਗਿਆ। ਤੇ ਇਹਦੇ ਨਾਲ ਨਾਲ ਸਾਡੇ ਸੀਆਈ ਇੰਚਾਰਜ, ਜਿਨ੍ਹਾਂ ਨੇ ਬਹੁਤ ਹੀ ਬਹਾਦੁਰੀ ਦੇ ਨਾਲ ਇਨ ਦੋਨਾਂ ਨੂੰ ਕਾਬੂ ਵੀ ਕੀਤਾ ਤੇ ਉਹਨਾਂ ਨੂੰ ਵੀ ਜੋ ਬੁਲੇਟ ਇੰਜਰੀ ਹੋਈ ਹੈ, ਉਹਨਾਂ ਦਾ ਵੀ ਇਲਾਜ ਸਿਵਲ ਹਸਪੀਟਲ ਸਮਰਾਲਾ ਵਿਖੇ ਕੀਤਾ ਜਾ ਰਿਹਾ ਹੈਗਾ। ਤੇ ਅੱਗੇ ਵੀ ਜੋ ਵੈਪਨਸ ਹੈ, ਇਹਨਾਂ ਦੀ ਐਫਐਸਐਲ ਕਰਾਈ ਜਾਏਗੀ ਤੇ ਇਹਨਾਂ ਨੂੰ ਮੈਚ ਕੀਤਾ ਜਾਏਗਾ ਉਸ ਦਿਨ ਦੀ ਫਾਇਰਿੰਗ ਵਾਲੇ ਇਨਸੀਡੈਂਟ ਦੇ ਨਾਲ। ਤੇ ਹੋਰ ਵੀ ਅਗਰ ਇਹਨਾਂ ਦੀ ਪੁੱਛਗਿੱਛ ਦੌਰਾਨ ਕੁਝ ਹੋਰ ਵੀ ਅਗਰ ਅੱਗੇ ਇਨਸੀਡੈਂਟਸ ਬਾਰੇ ਅਗਰ ਪਤਾ ਲੱਗਦਾ ਹੈਗਾ ਤੇ ਹੋਰ ਵੀ ਅਗਰ ਖੁਲਾਸੇ ਅਗਰ ਹੁੰਦੇ ਤਾਂ ਉਹ ਵੀ ਮੀਡੀਆ ਦੇ ਨਾਲ ਅਸੀਂ ਟਾਈਮ ਟੂ ਟਾਈਮ ਸਾਂਝਾ ਕਰ ਦੇਂਗੇ।
ਮੈਮ, ਇੱਕ ਬਿਸ਼ਨੋਈ ਗੈਂਗ ਵੱਲੋਂ ਵੀ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਕੀ ਉਹ ਪੋਸਟ ਨਾਲ ਹੈ?
ਜਿਵੇਂ ਮੈਂ ਮੀਡੀਆ ਦੇ ਸਾਥੀਆਂ ਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਆ ਜਿਹੜੇ ਇਹ ਮਾੜੇ ਬੰਦੇ ਹੁੰਦੇ ਆ, ਕੋਈ ਵੀ ਇਨਸੀਡੈਂਟ ਨੂੰ ਵਰਤੋਂ ਕਰਕੇ ਆਮ ਲੋਕਾਂ ਨੂੰ ਫਿਰ ਔਰ ਡਰਾਉਣਾ ਚਾਹੁੰਦੇ, ਤਾਂ ਉੱਦਾਂ ਦੀ ਹੀ ਇੱਕ ਪੋਸਟ ਸੀਗੀ, ਕਿਉਂਕਿ ਇਹਨਾਂ ਦੀ ਜੋ ਆਪਣੀ ਰੰਜਿਸ਼ ਸੀਗੀ, ਉਹ ਆਪਣਾ ਇੱਕ ਜੋ ਰੀਸੈਂਟਲੀ ਇਹਨਾਂ ਦੇ ਜੋ ਇਹ ਕਰਨ ਮਾਦਪੁਰ ਹੈਗਾ, ਇਹਦੇ ਫਾਦਰ ਦੇ ਨਾਲ ਜੋ ਧਰਮਾ ਔਰ ਉਹਦੇ ਸਾਥੀਆਂ ਦਾ ਜੋ ਲੜਾਈ ਝਗੜਾ ਹੋਇਆ ਸੀਗਾ, ਉਹਦੇ ਕਰਕੇ ਹੀ ਇਹਨਾਂ ਨੇ ਆ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ ਤੇ ਉੱਦਾਂ ਦੀ ਕੋਈ ਗੱਲ ਨਹੀਂ ਹੈ। ਬਟ ਹਾਂ, ਉਹਨਾਂ ਨੇ ਸ਼ਾਇਦ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਔਰ ਅੱਗੇ ਡਰਾਉਣ ਦੇ ਲਈ ਇੱਕ ਜਾਲੀ ਜਿਹੀ ਪੋਸਟ ਪਾਈ ਸੀਗੀ, ਬਟ ਅੱਗੇ ਉਹ ਵੀ ਪੁਲਿਸ ਤਫਤੀਸ਼ ਕਰ ਰਹੀ ਹੈ। ਉਹਨਾਂ ਨੂੰ ਵੀ ਅੱਗੇ ਕੇਸ ਦੇ ਵਿੱਚ ਵੀ ਨੋਮੀਨੇਟ ਵੀ ਕੀਤਾ ਗਿਆ ਤੇ ਅੱਗੇ ਉਹਨਾਂ ਦੇ ਉੱਪਰ ਵੀ ਫਿਰ ਬਣਦੀ ਕਾਰਵਾਈ ਕੀਤੀ ਜਾਏਗੀ।
ਮੈਡਮ, ਜਿਵੇਂ ਕਿ ਮੈਡਮ ਬਠਿੰਡਾ ਜੇਲ੍ਹ ਤੋਂ ਜੋ ਰਵੀ ਰਾਜਗੜ੍ਹ ਲੈ ਕੇ ਆਏ ਸੀ, ਇੰਟਰੋਗੇਸ਼ਨ ਕੀਤੀ ਗਈ, ਮੈਡਮ ਉਹਦੀ ਮਦਦ ਵੀ ਮਿਲੀ ਹੈ ਮੈਡਮ ਫੜਨ ਨੂੰ ਇਹਨਾਂ ਨੂੰ?
ਕਿਉਂਕਿ ਦੇਖੀਏ, ਜਿਵੇਂ ਜਿਸ ਪੋਸਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦਾ ਵੀ ਐਫੀਲੀਏਸ਼ਨ ਉਨ ਪਰਸਨ ਦੇ ਨਾਲ ਹੈਗਾ, ਉਨ ਗੈਂਗਸਟਰਸ ਦੇ ਨਾਲ ਹੈਗਾ ਤੇ ਪੁਲਿਸ ਤਫਤੀਸ਼ ਕਰਨ ਦੇ ਲਈ ਮੌਕੇ ਦੀ ਪੂਰੀ ਕੀ ਪੂਰੀ, ਕਿਉਂਕਿ ਅਸੀਂ ਕਿਸੇ ਵੀ ਚੀਜ਼ ਨੂੰ ਲਾਈਟਲੀ ਨਹੀਂ ਲੈ ਸਕਦੇ, ਤਾਂ ਉਹਨੂੰ ਵੀ ਅਸੀਂ ਕੁਐਸਚਨਿੰਗ ਕਰਕੇ ਉਹਦੇ ਵਿੱਚ ਵੀ ਅਗਰ ਕੁਝ ਸੱਚਾਈ ਨਿਕਲਦੀ ਹੈ ਔਰ ਹੋ ਸਕਦਾ ਕਿ ਇੱਥੇ ਕਿਸੇ ਔਰ ਨੂੰ ਅਗਰ ਇਸ ਇਨਸੀਡੈਂਟ ਤੋਂ ਬਾਅਦ ਕਿਸੇ ਨੂੰ ਇਹਨਾਂ ਨੇ ਥ੍ਰੈਟ ਕਾਲ ਵਗੈਰਾ ਕੀਤੀ ਹੋਏ, ਤਾਂ ਉਹਦਾ ਵੀ ਪੂਰਾ ਦਾ ਪੂਰਾ ਤਫਤੀਸ਼ ਕਰਨੀ ਬਣਦੀ ਹੈਗੀ, ਤਾਂ ਉਹਦੀ ਕੁਐਸਚਨਿੰਗ ਜਾਰੀ ਹੈਗੀ ਤੇ ਉਹਦਾ ਵੀ ਪੁਲਿਸ ਪੂਰਾ ਪੂਰਾ ਵੈਰੀਫਿਕੇਸ਼ਨ ਕਰ ਰਹੀ ਹੈ।
ਮੈਡਮ।
ਜਿਹੜੇ ਮੈਡਮ ਦੋਸ਼ੀ ਜਿਹੜੇ ਫੜੇ ਗਏ ਨੇ, ਕੀ ਕੀ ਨਾਮ ਨੇ ਉਹਨਾਂ ਦੇ?
ਇੱਕ ਦਾ ਹੈਗਾ ਹਰਕਰਨ ਏਲੀਅਸ ਕਰਨ ਮਾਦਪੁਰ, ਜਿਹਦੇ ਕੋਲ ਉਸ ਦਿਨ ਮੌਕੇ ਇਨਸੀਡੈਂਟ ਦੇ ਵਾਲੇ ਦਿਨ 32 ਬੋਰ ਦੀ, 30 ਬੋਰ ਦਾ ਇੱਕ ਪਿਸਟਲ ਸੀਗਾ। ਇਹਦੀ ਹੀ ਗੋਲੀ ਨਾਲ ਗੁਰਵਿੰਦਰ ਦੀ ਡੈਥ ਹੋਈ ਹੈ ਤੇ ਇਹਦੇ ਨਾਲ ਗੁਰਤੇਜ ਏਲੀਅਸ ਤੇਜੀ ਆ ਚੱਕਸਰਾਏ ਦਾ ਰਹਿਣ ਵਾਲਾ ਹੈਗਾ, ਇਹਨੇ ਵੀ ਉਸ ਦਿਨ ਫਾਇਰਿੰਗ ਕੀਤੀ ਸੀਗੀ। ਇਹਦੇ ਕੋਲ ਉਸ ਦਿਨ 32 ਬੋਰ ਦਾ ਪਿਸਟਲ ਸੀਗਾ ਤੇ ਇਹਨਾਂ ਦੇ ਨਾਲ ਦੋ ਹੋਰ ਇਹਨਾਂ ਦੇ ਸਾਥੀ, ਜਿਹਦਾ ਨਾਮ ਰਾਜਵੀਰ ਹੈਗਾ, ਉਹ ਚੱਕਸਰਾਏ ਦਾ ਰਹਿਣ ਵਾਲਾ ਹੈਗਾ ਤੇ ਇੱਕ ਜਸਪ੍ਰੀਤ ਉਰਫ ਜੱਸਾ ਹੈਗਾ, ਜੋ ਮਾਦਪੁਰ ਦਾ ਰਹਿਣ ਵਾਲਾ ਹੈਗਾ।
ਸਰ, ਪੁਲਿਸ ਆਫੀਸਰ ਕਿੰਨੇ ਇੰਜਰਡ ਹੋਏ ਆ ਜੀ?
ਇੱਕ ਸੀਆਈ ਇੰਚਾਰਜ ਸਾਡੇ ਸਬ ਇੰਸਪੈਕਟਰ ਨਰਪਿੰਦਰ ਨੂੰ ਥਾਈ ਦੇ ਵਿੱਚ ਉਹਨਾਂ ਦੇ ਗੋਲੀ ਵੱਜੀ ਹੈ, ਬਟ ਉਹ ਬਿਲਕੁਲ ਠੀਕ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਆਊਟ ਆਫ ਡੇਂਜਰ ਨੇ, ਬਟ ਉਹਨਾਂ ਦਾ ਵੀ ਇਲਾਜ ਚੱਲ ਰਿਹਾ ਹੈਗਾ।